ਇਹ ਪੂਰੇ ਆਪਣੇ ਇੰਡੀਆ ਦੇ ਵਿੱਚ ਇੱਕ ਮਿਸਾਲ ਵਾ ਵੀ ਪੰਜਾਬ ਵਾਲੇ ਤੇ ਇੱਕ ਹਵਾ ਨੂੰ ਸੁੰਘ ਕੇ ਵੇਖ ਲੈਂਦੇ ਆ ਕਿ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ। ਇਹ ਲੋਕ ਪਰਖ ਕਰਦੇ ਆ, ਪਰਖ ਇਹ ਕਰਦੇ ਆ, ਜਿਸ ਤਰ੍ਹਾਂ ਮੰਨ ਲਓ ਹੁਣ ਸਾਡੇ ਵਰਗੇ ਜੇ ਅਸੀਂ ਸਮਾਜ ਦੀ ਸੇਵਾ ਕਰਦੇ ਹਾਂ, ਕਿਸੇ ਬਿਨਾਂ ਲਾਲਚ ਤੋਂ ਕਰਦੇ ਹਾਂ। ਅਸੀਂ ਸੱਚ ਦਾ ਸਾਥ ਸੰਸਥਾ ਸਮੁੱਚੀ ਟੀਮ, ਮੇਰੇ ਨਾਲ ਬੜੇ ਫੌਜੀ ਭਰਾ ਵਿਚਾਰੇ ਜਿਹੜੇ ਰਿਟਾਇਰ ਹੋ ਕੇ ਆਏ ਉਹ ਆ, ਪਤਾ ਹੀ ਨਹੀਂ ਕਿੰਨੀਆਂ ਭੈਣਾਂ ਦੀਆਂ ਸੀਸਾਂ ਉਹਨਾਂ ਦੇ ਪਰਿਵਾਰਾਂ ਤੋਂ ਸੀਸਾਂ ਲਈਆਂ, ਸਾਡੇ ਹਿੱਸੇ ਰੱਬ ਨੇ ਸੇਵਾ ਲਾਈ। ਤੇ ਮੇਰੀ ਸਮੁੱਚੀ ਟੀਮ ਜਿਹੜੀ ਸੱਚ ਦਾ ਸਾਥ, ਉਹ ਬਹੁਤ ਜ਼ਿਆਦਾ ਮੇਰੇ ਜੁਝਾਰੂ ਮੇਰੇ ਭਰਾ ਜੁੜੇ ਸੀ। ਉਹ ਪਿੰਡਾਂ 'ਚ ਜਾ ਕੇ ਗਰੰਟੀਆਂ ਭਰ ਕੇ ਸਰਕਾਰ ਦੀ ਗੱਲਬਾਤ ਦੱਸ ਕੇ ਲੋਕਾਂ ਨੂੰ ਕਿ ਤੁਸੀਂ ਜੇ ਸਰਕਾਰ ਆਮ ਆਦਮੀ ਪਾਰਟੀ ਲਿਆਉਂਦੇ ਤੁਹਾਨੂੰ ਆਹ ਚੀਜ਼ਾਂ ਗਰੰਟੀਆਂ ਮਿਲਣਗੀਆਂ। ਤੇ ਹਲਕੇ ਦੀ ਸੇਵਾ, ਪੂਰੇ ਪੰਜਾਬ ਦੀ ਜਨਤਾ ਦੀ ਸੇਵਾ 'ਚ ਮੇਰੀ ਰੁਚੀ ਆ, ਉਹ ਆਪਾਂ ਕਰਦੇ ਰਹਿਣਾ। ਕਾਰਨਰਾਂ ਮੀਟਿੰਗਾਂ 'ਚ ਤਾਂ ਚੰਗੇ ਚੰਗੇ ਲੋਕਾਂ ਨਾਲ ਘਰਾਂ 'ਚ ਬਹਿ ਕੇ, ਉਹਨਾਂ ਦੇ ਡਰਾਇੰਗ ਰੂਮਾਂ 'ਚ ਬਹਿ ਕੇ, ਪਰ ਹੁਣ ਤੇ ਜ਼ਿਆਦੀਆਂ ਸਾਡੀਆਂ ਓਪਨ 'ਚ ਵੀ ਬਾਹਰ ਗਲੀਆਂ ਮੁਹੱਲਿਆਂ ਦੇ ਵਿੱਚ ਲੋਕ ਸੱਦ ਕੇ ਸਾਨੂੰ ਮੀਟਿੰਗਾਂ ਕਰਵਾਉਣ। ਸਾਰੇ ਇੱਥੇ ਦਸ ਦਸ ਮੁੰਡੇ, ਪੰਦਰਾਂ ਪੰਦਰਾਂ ਮੁੰਡੇ ਮੁਹੱਲਿਆਂ 'ਚੋਂ ਗਲੀਆਂ 'ਚੋਂ ਗਰੁੱਪ ਬਣਾ ਕੇ ਡੇਲੀ ਮਿਲਣ ਆਉਂਦੇ, ਫੋਟੋ ਖਿਚਾਉਣ ਵਾਸਤੇ ਆਉਂਦੇ ਚਾਅ ਨਾਲ। ਸਫਾਈ ਸੇਵਕਾਂ ਨੇ ਹੜਤਾਲ ਕਰ ਦਿੱਤੀ ਸੀ ਤੇ ਅਸੀਂ ਵੇਖਿਆ ਵੀ ਪੰਜਵੇਂ ਪਾਤਸ਼ਾਹ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਦਰਬਾਰ ਵਾ ਤੇ ਇਹਨੂੰ ਸੰਗਤ ਜਾਂਦੀ ਤੇ ਰਾਹ 'ਚ ਕੂੜਿਆਂ ਦੇ ਢੇਰ ਲੱਗੇ। ਇੱਕ ਕਾਰੋਬਾਰੀ ਬੰਦੇ ਹੋ ਕੇ ਤੇ ਆਣ ਕੇ ਕੂੜਾ ਹੱਥਾਂ ਤੇ ਪਾ ਕੇ ਚੁੱਕ ਕੇ ਟਰਾਲੀਆਂ ਦੇ ਵਿੱਚ ਖੜ ਰਹੇ ਆ। ਮੈਨੂੰ ਉਦੋਂ ਦਾ ਮੇਰੀ ਪਛਾਣ ਜ਼ਿਆਦੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਰਨਤਾਰਨ ਸ਼ਹਿਰ 'ਚ ਬਣੀ। ਭਾਵੇਂ ਬਾਹਰ ਜ਼ਮੀਨ ਅਸੀਂ ਆਪਦੇ ਪਰਸਨਲ ਪੈਸਿਆਂ ਨਾਲ ਮੁੱਲ ਲੈ ਕੇ ਉਹ ਕੂੜੇ ਦਾ ਡੈਂਪ ਕੱਢ ਦੇਵਾਂਗੇ। ਤੇ ਸ਼ਹਿਰ ਵਾਸੀਆਂ ਨੇ ਇਹੋ ਕਿਹਾ ਵੀ ਆਪ ਮੈਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ।
ਅਕਾਲ ਜੀ, ਤੁਸੀਂ ਜੁੜੇ ਹੋ D five channel Punjabi ਦੇ ਨਾਲ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਅੱਜ ਅਸੀਂ ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਮੌਜੂਦ ਹਾਂ, ਜਿੱਥੇ ਕਿ ਗੁਰਦੇਵ ਸਿੰਘ ਸੰਧੂ, ਜੋ ਕਿ ਜੰਗਲਾਤ ਵਿਭਾਗ ਮਹਿਕਮੇ ਦੇ ਵਾਈਸ ਚੇਅਰਮੈਨ ਨੇ, ਉਹ ਸਾਡੇ ਨਾਲ ਮੌਜੂਦ ਆ ਤੇ ਪਹਿਲਾਂ ਉਹਨਾਂ ਦਾ D five channel ਤੇ ਸਵਾਗਤ ਕਰਦੇ ਹਾਂ, ਫਿਰ ਉਹਨਾਂ ਦੇ ਜੀਵਨ ਬਾਰੇ ਝਾਤ ਪਾਉਂਦੇ ਹਾਂ। ਬਹੁਤ ਬਹੁਤ ਸਵਾਗਤ ਸੰਧੂ ਸਾਹਿਬ।
ਧੰਨਵਾਦ ਜੀ ਤੁਹਾਡਾ, ਸਮੁੱਚੀ ਟੀਮ ਦਾ ਜੀ ਦਾ D five channel ਵਾਲਿਆਂ ਦਾ।
ਸੰਧੂ ਸਾਹਿਬ, ਬੜਾ ਤੁਹਾਡਾ ਨਾਂ ਆ ਹਲਕੇ ਦੇ ਵਿੱਚ, ਪ੍ਰਚਲਿਤ ਹੋ ਤੁਸੀਂ। ਕਿਸੇ ਵੀ ਹਲਕੇ ਦੇ ਕਿਸੇ ਵੀ ਪਿੰਡ ਵਿੱਚ ਜਾਈਏ ਤੇ ਗੁਰਦੇਵ ਸਿੰਘ ਗੁਰਦੇਵ ਸਿੰਘ ਸੰਧੂ ਹੁੰਦੀ ਹੈ। ਕੀ ਕਾਰਨ ਹੈ, ਕਿੰਨੀ ਹਰਮਨ ਪਿਆਰਤਾ ਕਿਉਂ?
ਵੇਖੋ ਸੰਧਵਾਂ ਸਾਹਿਬ, ਤੁਸੀਂ ਜਾਣਦੇ ਹੋ ਜਿਹੜੇ ਆਪਣੇ ਪੰਜਾਬੀ ਆ, ਖਾਸ ਕਰਕੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਇਹ ਬੰਦੇ ਦੀ ਪਰਖ ਬੜੀ ਛੇਤੀ ਕਰ ਲੈਂਦੇ ਜੀ। ਇਹ ਪੂਰੇ ਆਪਣੇ ਇੰਡੀਆ ਦੇ ਵਿੱਚ ਇੱਕ ਮਿਸਾਲ ਵਾ ਵੀ ਪੰਜਾਬ ਵਾਲੇ ਤੇ ਇੱਕ ਹਵਾ ਨੂੰ ਸੁੰਘ ਕੇ ਵੇਖ ਲੈਂਦੇ ਆ ਕਿ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ। ਵੇਖੋ ਪਿੱਛੇ ਜਿਹੇ ਇੱਕ ਵਾਰ ਜਦੋਂ ਗਰੰਟੀਆਂ ਸੌਰੀ ਆਪਣੀਆਂ ਜਦੋਂ ਇਹਨਾਂ ਨੇ ਲਾਗੂ ਕੀਤੀਆਂ ਸੀ ਕਿਸਾਨ ਮਾਰੂ ਨੀਤੀਆਂ, ਤੇ ਉਦੋਂ ਦੇ ਜਿਹੜੇ ਲੀਡਰ ਸੀ ਸੱਤਾ ਦੇ, ਤੇ ਉਹ ਕਹਿੰਦੇ ਸੀ ਬਹੁਤ ਚੰਗੀਆਂ ਸ਼ਲਾਘਾ ਕਰਦੇ ਰਹੇ। ਤੇ ਪਰ ਸਾਡੇ ਹਲਕੇ ਦੇ ਲੋਕ ਇੱਥੋਂ ਕਿਸਾਨ ਜਥੇਬੰਦੀਆਂ, ਪੂਰੇ ਪੰਜਾਬ ਦੇ ਕਿਸਾਨ ਇਹੋ ਕਹਿੰਦੇ ਸੀ ਇਹ ਮਾਰੂ ਨੀਤੀਆਂ, ਤੇ ਬਾਅਦ ਚ ਕੀ ਮਾਰੂ ਨਿਕਲੀਆਂ ਸੀ ਨਾ। ਇਸ ਕਰਕੇ ਇਹ ਮਹਾਰਾਜ ਦੀ ਕਿਰਪਾ, ਜਿਹੜੇ ਮਾਝੇ ਦੇ ਲੋਕ ਆ ਨਾ, ਇਹ ਆਉਣ ਵਾਲਾ ਸਮਾਂ ਪਹਿਲਾਂ ਵੇਖ ਲੈਂਦੇ।
ਸੰਧੂ ਸਾਹਿਬ, ਪਹਿਲਾਂ ਤੁਸੀਂ ਤਰਨਤਾਰਨ ਵਿੱਚ ਸੱਚ ਦਾ ਸਾਥ ਸੰਸਥਾ ਚਲਾਈ, ਉਹਦੇ ਵਿੱਚ ਕਾਫੀ ਤੁਹਾਨੂੰ ਪਿਆਰ ਮਿਲਿਆ, ਬੜੀ ਵੱਡੀ ਗਿਣਤੀ 'ਚ ਲੋਕ ਤੁਹਾਡੇ ਨਾਲ ਇਕੱਤਰ ਹੋਏ, ਕਈ ਐਕਟੀਵਿਟੀਆਂ ਕੀਤੀਆਂ ਜੋ ਸਮਾਜਿਕ ਬੁਰਾਈਆਂ ਦੇ ਨਾਲ ਜੁੜੀਆਂ ਹੋਈਆਂ ਸੀ। ਉਸ ਤੋਂ ਬਾਅਦ ਤੁਹਾਡਾ ਸਿਆਸੀ ਕੈਰੀਅਰ ਵੱਲ ਪੈਰ ਵਧਦੇ ਆ, ਕਿਸ ਤਰ੍ਹਾਂ?
ਸੰਧਵਾਂ ਸਾਹਿਬ, ਮੈਂ ਗੱਲ ਉਸੇ ਤੇ ਚੱਲਿਆ ਸੀ, ਤੁਸੀਂ ਥੋੜ੍ਹਾ ਜਿਹਾ ਵਿਸ਼ਾ ਵਿੱਚੋਂ ਚੇਂਜ ਹੋ ਗਿਆ ਵਾ। ਮੈਂ ਉਸੇ ਗੱਲ ਤੇ ਚੱਲਿਆ ਸੀ ਵੀ ਇਹ ਲੋਕ ਪਰਖ ਕਰਦੇ ਆ, ਪਰਖ ਇਹ ਕਰਦੇ ਆ, ਜਿਸ ਤਰ੍ਹਾਂ ਮੰਨ ਲਓ ਹੁਣ ਸਾਡੇ ਵਰਗੇ ਜੇ ਅਸੀਂ ਸਮਾਜ ਦੀ ਸੇਵਾ ਕਰਦੇ ਹਾਂ, ਕਿਸੇ ਬਿਨਾਂ ਲਾਲਚ ਤੋਂ ਕਰਦੇ ਹਾਂ, ਤੇ ਇਹ ਮਾਝੇ ਦੇ ਲੋਕ, ਮੈਂ ਤੁਹਾਨੂੰ ਪਹਿਲਾਂ ਸ਼ੁਰੂ ਦੇ ਕੀਤੀ, ਇੰਟੈਲੀਜੈਂਟ ਲੋਕ ਵਾ, ਇਹ ਵੇਖਦੇ ਆ ਕਿ ਬੰਦਾ ਵਾਕਿਆ ਸੇਵਾ ਕਰਦਾ ਜਾਂ ਕੋਈ ਰਾਜਨੀਤੀ ਖੇਡ ਰਿਹਾ ਸਾਡੇ ਨਾਲ, ਜਾਂ ਸੇਵਾ ਦੇ ਨਾਂ ਤੇ ਕੁਛ ਕਰਕੇ ਤੇ ਕੋਈ ਮੇਵਾ ਕਮਾਉਣ ਦਿਆ ਏ। ਇਹ ਲੋਕ ਬਹੁਤ ਭਲੀ ਭਾਂਤ ਇਹਨਾਂ ਚੀਜ਼ਾਂ ਦਾ ਜਾਣਦੇ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਨਾਂ ਦੀ ਵੀ ਜਿੱਥੇ ਜਾਂਦੇ ਤੁਹਾਡਾ ਨਾਂ ਲੈਂਦੇ ਆ, ਮੈਂ ਤੁਹਾਨੂੰ ਉਸੇ ਵਿਸ਼ੇ ਤੇ ਆਉਣ ਲੱਗਾ ਵੀ ਨਾਂ ਤਾਂ ਲੈਂਦੇ ਆ ਕਿ ਅਸੀਂ ਇੱਕ ਸੱਚ ਦਾ ਸਾਥ ਸੰਸਥਾ ਅੱਜ ਤੋਂ ਛੇ ਸੱਤ ਸੱਤ ਸਾਲ ਪਹਿਲਾਂ ਦੀ ਚਲਾ ਰਹੇ ਹਾਂ। ਸੱਚ ਦਾ ਸਾਥ ਸੰਸਥਾ ਦੇ ਵਿੱਚ ਇੱਥੇ ਦਫ਼ਤਰ ਬਣਾਇਆ, ਪੂਰੇ ਪੰਜਾਬ ਲੈਵਲ ਤੋਂ ਅਸੀਂ ਸੇਵਾ ਕਰਨ ਦੇ ਪੰਜਾਬ ਲੈਵਲ ਤੇ। ਕਿਸੇ ਵੀ ਜ਼ਿਲ੍ਹੇ ਦੇ ਬੰਦਾ ਕੋਈ ਭੈਣ ਭਰਾ ਸਾਡਾ ਇੱਥੇ ਆ ਜਾਂਦਾ ਤੇ ਅਸੀਂ ਉਹਦੇ ਨਾਲ ਚੱਲ ਕੇ ਪੂਰੀ ਸਮੁੱਚੀ ਟੀਮ ਅਸੀਂ ਉਹਦੀ ਜਿਹੜੀ ਕੋਈ ਵਿਪਤਾ ਬਣੀ ਆ ਉਹਦਾ ਹੱਲ ਕਰੀਦਾ ਵਾ। ਜ਼ਿਆਦਾਤਰ ਸਾਡੇ ਪੰਜਾਬ ਦੇ ਵਿੱਚ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਵਿਚਾਰੇ ਜਿਹੜੀਆਂ ਧੀਆਂ ਭੈਣਾਂ ਲੋਕ ਵਿਆਹ ਲੈਂਦੇ ਆ, ਤੇ ਕੋਈ ਉਹਦਾ ਮਾਂ ਪਿਓ ਬਜ਼ੁਰਗ ਆ ਲਾ ਲਓ, ਤੇ ਭਰਾ ਉਹਦਾ ਜੇ ਹੈਗਾ ਕਿਤੇ ਉਹ ਬਾਹਰ ਗਿਆ, ਤੇ ਇੱਥੇ ਕਈ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਨਸ਼ੇ ਪੱਤੇ ਵੀ ਕਰ ਲੈਂਦੇ ਆ, ਤੇ ਉਦੋਂ ਅਗਲਾ ਜਦੋਂ ਧੀ ਭੈਣ ਵਿਆਹੁੰਦਾ ਬੜਾ ਚੰਗਾ ਵੇਖ ਕੇ ਵਿਆਹੁੰਦਾ, ਮੁੜ ਕੇ ਉਹਦੀਆਂ ਵਿਗੜੀਆਂ ਲਾਦਾਂ ਕਈ ਵਾਰ ਉਹ ਜਦੋਂ ਮਗਰ ਬੰਦੇ ਨਾ ਆਉਣ ਕੁੜੀ ਵਾਲੇ ਪਰਿਵਾਰ 'ਚ, ਉਹਨਾਂ ਨੂੰ ਪਰੇਸ਼ਾਨ ਕਰਦੇ। ਅਸੀਂ ਸੱਚ ਦਾ ਸਾਥ ਸੰਸਥਾ ਸਮੁੱਚੀ ਟੀਮ, ਮੇਰੇ ਨਾਲ ਬੜੇ ਫੌਜੀ ਭਰਾ ਵਿਚਾਰੇ ਜਿਹੜੇ ਰਿਟਾਇਰ ਹੋ ਕੇ ਆਏ ਉਹ ਆ, ਹੋਰ ਵੀ ਰਿਟਾਇਰ ਜਿਹੜੇ ਵੱਖ-ਵੱਖ ਅਹੁਦਿਆਂ ਤੋਂ ਲੋਕ ਆਏ ਉਹ ਸੰਸਥਾ ਨਾਲ ਜੁੜੇ ਆ, ਹੋਰ ਸ਼ਹਿਰ ਦੇ ਆਸ-ਪਾਸ ਦੇ ਲੋਕ ਪੂਰੇ ਪੰਜਾਬ ਤੋਂ ਵੀ ਫੋਨ ਕਰ ਕਰਕੇ ਸਾਡੀ ਟੀਮ ਨਾਲ ਜੁੜੇ ਆ। ਉਹ ਜਦੋਂ ਇੱਕ ਆਵਾਜ਼ ਦਈਏ ਉਦੋਂ ਇਕੱਠੇ ਹੋ ਜਾਂਦੇ। ਮੰਨ ਲਓ ਕਈ ਵਾਰਾਂ ਰੱਬ ਦੀ ਕਿਰਪਾ ਨਾਲ ਇੱਥੋਂ ਅਸੀਂ ਬੈਠਿਆਂ ਫੋਨ ਲਾਇਆ ਕਿ ਬਈ ਤੂੰ ਆਹ ਜਿਹੜੀ ਧੀ ਭੈਣ ਕੋਈ ਫਲਾਣੇ ਪਿੰਡੋਂ ਆਈ ਆ, ਇਹ ਤੇਰੇ ਘਰ ਵਿਆਹੀ ਆ, ਤੇਰੇ ਪਰਿਵਾਰ ਦਾ ਹਿੱਸਾ ਬਣੀ ਆ, ਤੇ ਤੁਸੀਂ ਇਹਨੂੰ ਪਰੇਸ਼ਾਨ ਕਿਉਂ ਕਰਦੇ ਹੋ? ਤੇ ਪਹਿਲਾਂ ਤਾਂ ਮਾੜਾ ਜਿਹਾ ਗੱਲ ਕਰਨ ਪੈਂਦੇ ਜਿਹੜੇ ਵਿਗੜੇ ਹੁੰਦੇ ਟੇਢੀ, ਜਦੋਂ ਪਤਾ ਲੱਗ ਜਾਂਦਾ ਉਹਨੂੰ ਦੱਸੀਦਾ ਵੀ ਕੰਨ ਖੋਲ ਕੇ ਗੱਲ ਸੁਣ ਲਾ, ਸਮਾਜ ਸੇਵੀ ਬੰਦੇ ਹਾਂ ਅਸੀਂ, ਸਾਡੀ ਟੀਮ ਜਿਹੜੀ ਆ ਅਸੀਂ ਉਹਨਾਂ ਭੈਣਾਂ ਦੇ ਭਰਾ ਬਣ ਕੇ ਸੇਵਾ ਕਰਦੇ ਹੀ।
ਮੁੜ ਕੇ ਜੁੱਤੀਆਂ ਵਗਦੀਆਂ ਵਾਰ ਨਹੀਂ ਆਉਣਾ। ਬੰਦੇ ਦਾ ਪੁੱਤ ਬਣ ਕੇ ਜੇ ਇਸ ਭੈਣ ਨਾਲ ਤੂੰ ਗੁਰੂ ਗ੍ਰੰਥ ਸਾਹਿਬ ਦੀਆਂ ਹਜ਼ੂਰੀ 'ਚ ਲਾਵਾਂ ਲਈਆਂ ਤੇ ਬੰਦੇ ਦਾ ਪੁੱਤ ਬਣ ਕੇ ਆਪਦੀ ਗ੍ਰਸਤ ਜਿਹੜੀ ਉਹਨੂੰ ਆਪਦੇ ਘਰ ਨੂੰ ਚਲਾ। ਤੇ ਜੇ ਤੂੰ ਕਰਨ ਲੱਗੋ ਵੀ ਹੁਣ ਮੈਂ ਇਹਨੂੰ ਛੱਡਣਾ ਜਾਂ ਕਰਨਾ, ਤੇ ਇਸ ਤਰ੍ਹਾਂ ਦੇ ਇਹ ਚੀਜ਼ਾਂ ਖੇਡਾਂ ਨਹੀਂ। ਇੱਕ ਪੰਜਾਬ ਦੇ ਵਿੱਚ ਬੜਾ ਸਾਡਾ ਜਿਹੜਾ ਵਿਰਸਾ ਨਾ, ਉਹ ਬੱਚੀਆਂ ਧੀਆਂ ਭੈਣਾਂ ਇਹ ਸੋਚ ਕੇ ਜਾਂਦੀਆਂ ਵੀ ਜਿਹੜੇ ਘਰ ਸਾਡੀ ਡੋਲੀ ਗਈ ਉੱਥੋਂ ਅਰਥੀ ਜਾਵੇ, ਤੇ ਜਿਹੜੇ ਵਿਗੜੇ ਲੋਕ ਉਹ ਇਹ ਚੀਜ਼ਾਂ ਨੂੰ ਮੰਨਦੇ ਨਹੀਂ। ਪਰ ਅਸੀਂ ਉਹਨਾਂ ਭੈਣਾਂ ਦੇ ਭਰਾ ਬਣ ਕੇ ਉਹਨਾਂ ਦਾ ਸਾਥ ਦੇ ਕੇ, ਪਤਾ ਹੀ ਨਹੀਂ ਕਿੰਨੀਆਂ ਭੈਣਾਂ ਦੀਆਂ ਸੀਸਾਂ, ਉਹਨਾਂ ਦੇ ਪਰਿਵਾਰਾਂ ਦੀਆਂ ਸੀਸਾਂ ਲਈਆਂ, ਸਾਡੇ ਹਿੱਸੇ ਰੱਬ ਨੇ ਸੇਵਾ ਲਾਈ। ਤੇ ਬਾਕੀ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ, ਜਦੋਂ ਤਲਾਕ ਹੁੰਦਾ ਉਹ ਟੁੱਟਦੇ ਇੱਕ ਬੰਨਿਓ, ਜਾਂ ਮਾਂ ਨੂੰ ਜਾਂ ਪਿਓ ਨੂੰ, ਇਸੇ ਤਰ੍ਹਾਂ ਹੀ ਹੁੰਦਾ। ਬਲੌਂ ਬਲੌਂ ਕਰਦੇ ਉਹ ਟੁੱਟਦੇ ਆ ਇੱਕ ਦਿਨ ਵੀ ਜਾਂ ਉਹਨੂੰ ਪਿਓ ਨਹੀਂ ਉਹਨਾਂ ਨੂੰ ਮਿਲਣਾ ਜਾਂ ਮਾਂ ਨਹੀਂ ਮਿਲਣੀ। ਜੇ ਪਿਓ ਲੈ ਗਿਆ ਤੇ ਮਾਂ ਨਹੀਂ ਲੱਭਣੀ, ਤੇ ਮਾਂ ਲੈ ਗਈ ਜੇ ਉਹਨਾਂ ਨਾਲ ਤੇ ਪਿਓ ਨਹੀਂ ਲੱਭਣਾ। ਅਸੀਂ ਤਾਂ ਗੁਰੂ ਮਹਾਰਾਜ ਦਾ ਨਾਂ ਲੈ ਕੇ ਸਾਡੇ ਹਿੱਸੇ ਸੇਵਾ ਗੁਰੂ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਲਾਈ ਸੀ। ਬਹੁਤ ਵੱਡੇ ਲੈਵਲ ਤੇ ਅਸੀਂ ਸੇਵਾ, ਤੁਸੀਂ ਉਹ ਦਫ਼ਤਰ 'ਚ ਆਉਂਦੇ ਰਹੇ ਹਾਂ, ਵਾਰ ਨਹੀਂ ਵੱਜਦਾ ਹੁੰਦਾ, ਤੇ ਇਸ ਕਰਕੇ ਅਸੀਂ ਕੀਤੀ ਆ। ਉਹਦਾ ਜਿਹੜਾ ਸੰਗਤ ਸੇਵਾ ਦਾ ਮੇਵਾ ਲਾ ਲਓ ਤੁਹਾਡੇ ਭਰਾ ਗੁਰਦੇਵ ਸਿੰਘ ਸੰਧੂ ਨੂੰ ਅੱਜ ਦਿੰਦੀ ਆ। ਜਿੱਥੇ ਵੀ ਕਿਤੇ ਗੱਲ ਕਰੀਏ ਉਸੇ ਵੇਲੇ ਆਉਂਦੇ ਕਿ ਸੰਧੂ ਸਾਹਿਬ ਭਾਵੇਂ ਜਿਸ ਤਰ੍ਹਾਂ ਮਰਜ਼ੀ ਅਸੀਂ ਤੁਹਾਡਾ ਸਾਥ ਦੇਵਾਂਗੇ।
ਸੰਧੂ ਸਾਹਿਬ, ਜਿਸ ਤਰ੍ਹਾਂ ਹਲਕੇ ਵਿੱਚ ਵੀ ਤੁਹਾਡਾ ਪੂਰਾ ਬੋਲਬਾਲਾ ਵਾ, ਤੁਹਾਡੀ ਸੰਸਥਾ ਦੇ ਐਕਟੀਵਿਟੀਆਂ ਵੇਖ ਕੇ, ਕੰਮਕਾਜ ਵੇਖ ਕੇ ਬੜਾ ਮਾਣ ਸਤਿਕਾਰ ਤੁਹਾਨੂੰ ਮਿਲਦਾ ਸੀ। ਓਨੇ ਕੇਸ ਦੱਸਦੇ ਸੀ ਵੀ ਥਾਣਿਆਂ ਵਿੱਚ ਫੈਸਲੇ ਨਹੀਂ ਹੁੰਦੇ ਜਿੰਨੇ ਤੁਹਾਡੇ ਦਫ਼ਤਰ ਵਿੱਚ ਹੁੰਦੇ ਰਹੇ। ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਜਦ ਤੁਸੀਂ ਸ਼ਾਮਲ ਹੁੰਦੇ ਹੋ, ਉਦੋਂ ਵੀ ਤੁਹਾਡੀ ਬਹੁਤ ਹੀ ਲੋਕਾਂ ਨੇ ਪਿਆਰ ਨਾਲ ਤੁਹਾਨੂੰ ਦੇਖਿਆ ਔਰ ਇਹੀ ਚਾਹੁੰਦੇ ਸੀ ਸਾਰੇ ਹਲਕਾ ਵਾਸੀ ਕਿ ਜੇ ਗੁਰਦੇਵ ਸਿੰਘ ਸੰਧੂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਟਿਕਟ ਮਿਲ ਜਾਂਦੀ ਹੈ ਤੇ ਜ਼ਰੂਰ ਜਿੱਤ ਜਿਹੜੀ ਪ੍ਰਾਪਤ ਹੋਏਗੀ। ਉਦੋਂ ਕੀ ਦੌਰ ਬਣਿਆ ਉਦੋਂ?
ਵੇਖੋ ਜੀ, ਉਦੋਂ ਸਮਾਂ ਇਸ ਤਰ੍ਹਾਂ ਸੀ, ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਕੋਲ ਪਾਰਟੀ ਦੇ ਕੋਈ ਚੰਗੇ ਨੁਮਾਇੰਦੇ ਜਿਹੜੇ ਪਾਰਟੀ ਲਈ ਚੰਗੀ ਸੋਚ ਰੱਖਦੇ ਸੀ ਆਮ ਪਾਰਟੀ ਲਈ, ਕਿ ਆਮ ਪਾਰਟੀ ਆਵੇ ਤੇ ਪੰਜਾਬ ਦਾ ਭਲਾ ਹੋ ਸਕਦਾ, ਉਹ ਸਾਡੇ ਕੋਲ ਗਰੁੱਪ ਅੰਮ੍ਰਿਤਸਰ ਤੋਂ ਆਉਂਦੇ ਰਹੇ। ਉਹਦੇ 'ਚ ਸਤਵਿੰਦਰ ਸਿੰਘ ਇਸ ਵੇਲੇ ਚੇਅਰਮੈਨ ਅੰਮ੍ਰਿਤਸਰ ਸ਼ਹਿਰ ਦੇ, ਉਹ ਸਾਡਾ ਭਰਾ, ਨਾਲ ਇੱਕ ਜਰਨੈਲ ਸਿੰਘ ਜੌਲ, ਉਹ ਬੜੇ ਪੁਰਾਣੇ ਪਾਰਟੀ ਦੇ, ਉਹਨਾਂ ਦੇ ਅੰਦਰ ਇੱਕ ਜਨੂੰਨ ਸੀ ਕਿ ਆਮ ਪਾਰਟੀ ਦਾ ਇੱਕ ਦਿਨ ਰਾਜ ਤਾਜ ਆਉਣਾ ਚਾਹੀਦਾ। ਤੇ ਉਹ ਮੇਰੇ ਕੋਲ ਬਾਰ-ਬਾਰ ਇੱਥੇ ਆਉਂਦੇ ਰਹੇ ਵੀ ਤੁਸੀਂ ਸੱਚ ਦਾ ਸਾਥ ਸੰਸਥਾ ਸਮੁੱਚੀ ਟੀਮ ਆਮ ਆਦਮੀ ਪਾਰਟੀ 'ਚ ਆਓ ਤਾਂ ਕਿ ਆਪਣੇ ਪੰਜਾਬ ਦਾ ਭਲਾ ਹੋ ਸਕੇ। ਤੇ ਅਸੀਂ ਵੀ ਉਦੋਂ ਸਾਰਿਆਂ ਨੇ ਆਪਾਂ ਨੇ ਲਾ ਲਓ ਵੀ ਪੰਜਾਬ ਦੀ ਜਨਤਾ ਨੇ ਆਮ ਪਾਰਟੀ ਨੂੰ ਪਸੰਦ ਕੀਤਾ ਉਸ ਵਕਤ, ਤਾਂਹੀਓ ਬਾਨਵੇਂ ਸੀਟਾਂ ਆਈਆਂ। ਤੇ ਅਸੀਂ ਵੀ ਸਾਰੀ ਟੀਮ ਨੇ ਸਲਾਹ ਕੀਤੀ ਕਿ ਵਾਕਿਆ ਜੇ ਰਾਜ ਤਾਂ ਚੰਗਾ ਆ ਜਾਵੇ ਤੇ ਪੰਜਾਬ ਦਾ ਭਲਾ ਹੋ ਸਕਦਾ। ਅਕਾਲੀ ਤੇ ਕਾਂਗਰਸੀਆਂ ਤੋਂ ਉਸ ਵੇਲੇ ਲੋਕੀ ਪੂਰੇ ਸਤਾਏ ਹੋਏ ਸੀ, ਤੇ ਅਸੀਂ ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਸੇਵਾ 'ਚ ਲੱਗ ਗਏ। ਫਿਰ ਉਦੋਂ ਸਾਨੂੰ ਪਾਰਟੀ ਗਰੰਟੀਆਂ ਕਾਰਡ ਦਿੰਦੇ ਰਹੇ ਵੀ ਘਰ ਘਰ ਜਾ ਕੇ ਗਰੰਟੀ ਕਾਰਡ ਭਰੋ ਤਾਂ ਕਿ ਲੋਕਾਂ ਨੂੰ ਪਤਾ ਵੀ ਜੇ ਸਰਕਾਰ ਆਮ ਆਦਮੀ ਆਉਂਦੀ ਸਾਨੂੰ ਆਹ ਸਹੂਲਤਾਂ ਮਿਲਣਗੀਆਂ। ਤੇ ਅਸੀਂ ਉਹ ਗਰੰਟੀ ਕਾਰਡ ਜਿਹੜੀ ਮੇਰੀ ਸਮੁੱਚੀ ਟੀਮ ਸੀ ਆਮ ਆਦਮੀ ਸੌਰੀ ਐਨ ਜੀ ਓ ਦੀ ਸੱਚ ਦਾ ਸਾਥ, ਉਹ ਸਾਰੀਆਂ ਟੀਮਾਂ ਆਪੋ ਆਪਣੇ ਕੰਮਾਂ ਲਈ ਸਵੇਰੇ ਨਿਕਲ ਜਾਂਦੀਆਂ ਸੀ ਤੇ ਸ਼ਾਮਾਂ ਨੂੰ ਗਰੰਟੀਆਂ ਭਰ ਕੇ ਰਾਤ ਨੂੰ ਅਸੀਂ ਅੱਠ ਨੌ ਵਜੇ ਇੱਥੇ ਬਹਿ ਕੇ ਅਪਲੋਡ ਕਰ ਦਿੰਦੇ ਸੀ। ਉਹ ਬਾਰਾਂ ਵਜੇ ਜਾ ਕੇ ਰਿਜ਼ਲਟ ਨਿਕਲਦਾ ਉਹਦਾ। ਪੂਰੇ ਪੰਜਾਬ ਚੋਂ ਦਸ ਬੰਦੇ ਹੀ ਉਹ ਗਾੜੀ ਆਉਣ ਦੇ ਟੌਪ ਟੈਨ ਦਾ ਨਾਂ ਰੱਖਿਆ ਸੀ।
ਅਸੀਂ ਉਹਦੇ ਵਿੱਚ ਟੌਪ ਟੈਨ 'ਚ ਪੱਕਾ ਹੀ ਆਏ ਹਾਂ ਜੀ। ਕਿਤੇ ਨੌਵੇਂ ਨੰਬਰ ਤੇ ਆ ਗਏ, ਕਿਤੇ ਦਸਵੇਂ ਤੇ, ਕਿਤੇ ਪਹਿਲੇ ਤੇ, ਕਿਤੇ ਦੂਜੇ ਤੇ, ਕਿਤੇ ਛੇਵੇਂ ਤੇ, ਮਤਲਬ ਉਹ ਟੌਪ ਟੈਨ ਹਾਂ, ਦਸਾਂ ਦਸਾਂ 'ਚੋਂ ਅਸੀਂ ਕਦੀ ਬਾਹਰ ਹੋਏ ਹੀ ਨਹੀਂ ਜੀ।
ਦਿਨ ਰਾਤ ਮਿਹਨਤ ਕੀਤੀ।
ਉਹਦੇ 'ਚ ਵੈਸੇ ਜਿਹਦੇ ਨਾਲ ਸੰਗਤ ਜੁੜੀ ਸੀ ਜਾਂ ਭਰਾਵਾਂ ਦਾ ਸਾਥ ਹੈਗਾ, ਉਹੀ ਬੰਦਾ ਆ ਸਕਦਾ ਸੀ। ਉਹ 'ਚ ਕੋਈ ਜਾਅਲੀ ਜਾਂ ਆਰਟੀਫਿਸ਼ਲ ਕੰਮ ਕਰਕੇ ਨਹੀਂ ਸੀ ਕੋਈ ਆ ਸਕਦਾ। ਜੇ ਕੋਈ ਆਖੇ ਪੈਸੇ ਲਾ ਕੇ ਆਉਂਦਾ, ਪੈਸੇ ਲਾ ਕੇ ਵੀ ਨਹੀਂ ਆ ਸਕਦਾ। ਸਿਰਫ ਉਹਦੇ 'ਚ ਬੰਦਿਆਂ ਦਾ ਸਾਥ ਜ਼ਿਆਦਾ ਚਾਹੀਦਾ ਸੀ। ਤੇ ਮੇਰੀ ਸਮੁੱਚੀ ਟੀਮ ਜਿਹੜੀ ਸੱਚ ਦਾ ਸਾਥ, ਉਹ ਬਹੁਤ ਜ਼ਿਆਦਾ ਮੇਰੇ ਜੁਝਾਰੂ ਮੇਰੇ ਭਰਾ ਜੁੜੇ ਸੀ। ਉਹ ਪਿੰਡਾਂ 'ਚ ਜਾ ਕੇ ਗਰੰਟੀਆਂ ਭਰ ਕੇ ਸ- ਸਰਕਾਰ ਦੀ ਗੱਲਬਾਤ ਦੱਸ ਕੇ ਲੋਕਾਂ ਨੂੰ ਕਿ ਤੁਸੀਂ ਜੇ ਸਰਕਾਰ ਆਮ ਆਦਮੀ ਪਾਰਟੀ ਲਿਆਉਂਦੇ, ਤੁਹਾਨੂੰ ਆਹ ਚੀਜ਼ਾਂ ਗਰੰਟੀਆਂ ਮਿਲਣਗੀਆਂ, ਜਾਂ ਬਿਜਲੀ ਤੇ ਲਾ ਲਓ ਜਾਂ ਭੈਣਾਂ ਵਾਲੀ ਪਾਲਿਸੀ ਤੇ ਲਾ ਲਓ, ਕਈ ਚੀਜ਼ਾਂ ਤੇ ਅਸੀਂ ਮਤਲਬ ਗਰੰਟੀਆਂ ਭਰਦੇ ਰਹੇ। ਤੇ ਉਹਦਾ ਕਰਕੇ ਮੈਂ ਪੰਜਾਬ ਦੇ ਵਿੱਚ ਫਸਟ ਔਰ ਸੈਕਿੰਡ ਤੇ ਤਕਰੀਬਨ ਰੋਜ਼ ਹੀ ਹਾਂ, ਪਰ ਕਿਤੇ ਛੇਵੇਂ, ਸੱਤਵੇਂ, ਅੱਠਵੇਂ ਨੰਬਰ ਤੇ ਵੀ ਆਇਆ ਹਾਂ। ਪਰ ਉਹ ਦਸੇ ਬੰਦੇ ਤਕਰੀਬਨ ਚੰਗੇ ਜੁਝਾਰੂ ਹੁੰਦੇ ਸੀ। ਉੱਥੇ ਲਿਖਿਆ ਹੀ ਹੈ ਜੁਝਾਰੂ, ਆਪ ਤੇ ਜੁਝਾਰੂ, ਉਹ ਦਸ ਬੰਦੇ ਹੁੰਦੇ ਸੀ ਪੂਰੇ ਪੰਜਾਬ 'ਚ। ਉਹ 'ਚ ਤੇ ਮੈਂ ਡੇਲੀ ਰਿਹਾ ਜੀ, ਠੀਕ ਹੈ ਜੀ। ਇਸ ਕਰਕੇ ਮੁੜ ਕੇ ਆਮ ਆਦਮੀ ਪਾਰਟੀ ਸਰਕਾਰ ਨੇ, ਚਲੋ ਸ੍ਰੀ ਅਰਵਿੰਦ ਕੇਜਰੀਵਾਲ ਦੀ ਸਾਡੀ ਪਾਰਟੀ ਸੁਪਰੀਮੋ ਨੇ, ਸੰਦੀਪ ਪਾਠਕ ਜੀ ਸਾਡੇ ਉਦੋਂ ਬਹੁਤ ਇੱਕ ਨਿਆਂ ਇਨਸਾਫ ਜਿਹੜੇ ਪੰਜਾਬ ਦੇ ਪ੍ਰਭਾਰੀ ਸੀ, ਉਹਨਾਂ ਨੇ ਮੈਨੂੰ ਬਣਦਾ ਜਿਹੜਾ ਮਾਣ ਤਾਣ ਦਿੱਤਾ ਵਾ। ਤੇ ਚਲੋ ਉਸ ਤਰ੍ਹਾਂ ਪਹਿਲਾਂ ਤਾਂ ਮੇਰੀ ਨਾ ਫੁੱਲ ਫਲੈਸ਼ ਚੇਅਰਮੈਨੀ ਕਰ ਦਿੱਤੀ ਸੀ, ਤੇ ਮੁੜ ਕੇ ਉਸ ਤੋਂ ਬਾਅਦ ਕੋਈ ਚਲੋ ਪਾਰਟੀ ਦਾ ਕੋਈ ਪੈ ਗਿਆ ਉਹ ਮਸਲਾ, ਮੁੜ ਕੇ ਮੈਨੂੰ ਜੰਗਲਾਤ ਵਿਭਾਗ ਵਾਈਸ ਚੇਅਰਮੈਨ ਦੇਤੀ। ਚਲੋ ਆਪਾਂ ਉਸ ਚੀਜ਼ ਨੂੰ ਰਿਸੀਵ ਕੀਤਾ ਕਿ ਪਾਰਟੀ 'ਚ ਜੋ ਮਾਣ ਤਾਣ ਕਿਸੇ ਪਾਰਟੀ 'ਚੋਂ ਮਿਲਿਆ ਹੋਵੇ, ਉਹਨੂੰ ਭੁੱਲਣਾ ਨਹੀਂ ਚਾਹੀਦਾ। ਅਸੀਂ ਅੱਜ ਤੱਕ ਜੰਗਲਾਤ ਵਿਭਾਗ ਦੀ ਚੇਅਰਮੈਨੀ ਮੈਂ ਨਿਭਾ ਰਿਹਾ ਅਤੇ ਹਲਕੇ ਦੀ ਸੇਵਾ, ਪੂਰੇ ਪੰਜਾਬ ਦੀ ਜਨਤਾ ਦੀ ਸੇਵਾ 'ਚ ਮੇਰੀ ਰੁਚੀ ਆ, ਉਹ ਆਪਾਂ ਕਰਦੇ ਰਹਿਣਾ।
ਸਰ, ਦੋ ਹਜ਼ਾਰ ਪੱਚੀ ਦੀਆਂ ਹੁਣ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਜਾ ਰਹੀਆਂ ਤਰਨਤਾਰਨ ਦੇ ਵਿੱਚ, ਉਸ ਵਿੱਚ ਤੁਹਾਡਾ ਕੀ ਵਿਚਾਰ ਹੈ ਹੁਣ ਇਲੈਕਸ਼ਨ ਸੰਬੰਧੀ, ਕਿ ਤੁਸੀਂ ਵੀ ਚਾਹਵਾਨ ਜੋ?
ਬਿਲਕੁਲ ਜੀ ਬਿਲਕੁਲ। ਐਰਕੀ ਇਲੈਕਸ਼ਨ ਲੜਨ ਦਾ ਸਾਡੇ ਸਾਥੀਆਂ ਨੇ, ਮੇਰੇ ਭਰਾਵਾਂ ਨੇ ਅਤੇ ਸਾਡੇ ਹਲਕੇ ਦੀ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਆ, ਉਹਨਾਂ ਨੇ ਇੱਕ ਮਨ ਬਣਾਇਆ ਵੀ ਤੁਸੀਂ ਸਮਾਜ ਸੇਵੀ ਹੋ, ਸਾਨੂੰ ਆਸ ਵਾ ਕਿ ਤੁਹਾਡੇ ਵਰਗੇ ਲੀਡਰਾਂ ਨੂੰ ਜੇ ਚੁਣ ਕੇ ਅੱਗੇ ਲੈ ਕੇ ਆਈਏ ਤੇ ਚਲੋ ਹੋ ਸਕਦਾ ਕਿ ਹਲਕੇ ਦਾ ਭਲਾ ਹੋ ਸਕਦਾ, ਵੀ ਤੁਸੀਂ ਵਧੀਆ ਕੰਮ ਚਲਾਓਗੇ। ਤੇ ਮੈਨੂੰ ਸਾਰੇ ਸਮੁੱਚੀ ਲੀਡਰਸ਼ਿਪ ਹਲਕੇ ਦੀ ਤੇ ਜਿੰਨੇ ਵੀ ਸਾਡੇ ਵੋਟਰ ਸਪੋਰਟਰ ਹਲਕੇ ਦੇ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਜਿਹੜੇ, ਉਹਨਾਂ ਨੇ ਮੈਨੂੰ ਇਹ ਤਹੱਈਆ ਕੀਤਾ ਵੀ ਅੱਗੇ ਲਾਇਆ ਕਿ ਤੁਸੀਂ ਇਲੈਕਸ਼ਨ ਲੜੋ ਆਮ ਪਾਰਟੀ ਵੱਲੋਂ। ਪਰ ਹੁਣ ਜਿਹੜੀ ਟਿਕਟ ਵਾ, ਟਿਕਟ ਹਾਈ ਕਮਾਂਡ ਪਾਰਟੀ ਨੇ ਦੇਣੀ ਹੁੰਦੀ ਹੈ ਨਾ ਜੀ। ਅਸੀਂ ਆਮ ਆਦਮੀ ਪਾਰਟੀ ਹਾਈ ਕਮਾਂਡ ਤੋਂ ਵੀ ਇਹੀ ਆਸ ਰੱਖਦੇ ਹਾਂ ਵੀ ਇੱਕ ਸੌ ਵੀਹ ਪਰਸੈਂਟ ਸਾਡੀ ਟਿਕਟ ਹੋਊਗੀ, ਤੇ ਜਦੋਂ ਪਾਰਟੀ ਟਿਕਟ ਕਰਦੀ ਉਸ ਤੋਂ ਬਾਅਦ ਥੋੜ੍ਹਾ ਜਿਹਾ ਖੁੱਲ੍ਹ ਕੇ ਕੰਮ ਕਰਨਾ ਸੌਖਾ ਹੋ ਜਾਂਦਾ ਹਲਕੇ 'ਚ, ਹੈ ਨਾ। ਓਨੇ ਦਿਨਾਂ ਤੱਕ ਕੰਮ ਤੇ ਅਸੀਂ ਰੋਜ਼ ਮੀਟਿੰਗਾਂ ਕਰਦੇ ਹਾਂ, ਦੋ ਦੋ ਚਾਰ ਚਾਰ ਮੀਟਿੰਗਾਂ ਮੇਰੀਆਂ ਜਿਹੜੀਆਂ ਵੱਡੀਆਂ ਵੀ ਹੋ ਜਾਂਦੀਆਂ ਵਾ, ਕਾਰਨਰ ਮੀਟਿੰਗਾਂ ਪੰਜ ਪੰਜ ਸੱਤ ਸੱਤ ਮੈਂ ਰੋਜ਼ ਕਰਦਾ। ਮੈਂ ਤਕਰੀਬਨ ਕੰਮ ਨੂੰ ਜਿਹੜਾ ਅਸੀਂ ਪੂਰਾ ਇਲੈਕਸ਼ਨ ਜਿਸ ਤਰ੍ਹਾਂ ਲਾ ਲਓ ਜਿੱਤਣ ਦੇ ਇੱਕ ਕਿਨਾਰੇ ਲੈ ਕੇ ਗਏ ਹਾਂ, ਕਿਉਂਕਿ ਅਸੀਂ ਜਦੋਂ ਦੇ ਡਾਕਟਰ ਸਾਹਿਬ ਢਿੱਲੇ ਸੀ ਨਾ ਜੀ, ਪਤਾ ਲੱਗ ਜਾਂਦਾ ਨਾ ਬਿਮਾਰੀ ਲੰਬੀ ਸੀ ਉਹਨਾਂ ਦੀ, ਅਸੀਂ ਉਦੋਂ ਦੀ ਮਿਹਨਤ ਕਰਦੇ ਹਾਂ ਕਿ ਇਹ ਰਣਨੀਤੀ ਐਡੀ ਛੋਟੀ ਨਹੀਂ ਹੁੰਦੀ ਵੀ ਇਹ ਕੋਈ ਜਲਦਬਾਜ਼ੀ 'ਚ ਕੰਮ ਨਹੀਂ ਹੋਣ ਵਾਲੇ ਹੁੰਦੇ। ਅਸੀਂ ਮੈਨੂੰ ਘੱਟੋ ਘੱਟ ਛੇ ਮਹੀਨੇ ਹੋਏ ਆ ਵੀ ਜਿਵੇਂ ਇਲੈਕਸ਼ਨ ਲੜਨ ਦੇ ਮੂਡ ਦੇ ਵਿੱਚ
ਕੀਤਾ ਹੋਇਆ।
ਇਸ ਕਰਕੇ ਕਾਰਨਰਾਂ ਮੀਟਿੰਗਾਂ 'ਚ ਤਰ੍ਹਾਂ ਚੰਗੇ ਚੰਗੇ ਲੋਕਾਂ ਨਾਲ ਘਰਾਂ 'ਚ ਬਹਿ ਕੇ, ਉਹਨਾਂ ਦੇ ਡਰਾਇੰਗ ਰੂਮਾਂ 'ਚ ਬਹਿ ਕੇ, ਪਰ ਹੁਣ ਤੇ ਜ਼ਿਆਦੀਆਂ ਸਾਡੀਆਂ ਓਪਨ 'ਚ ਵੀ ਬਾਹਰ ਗਲੀਆਂ ਮੁਹੱਲਿਆਂ ਦੇ ਵਿੱਚ ਲੋਕ ਸੱਦ ਕੇ ਸਾਨੂੰ ਮੀਟਿੰਗਾਂ ਕਰਵਾਉਣ ਦੇ।
ਇਹ ਜਿਮਨੀ ਚੋਣਾਂ ਨੂੰ ਲੈ ਕੇ ਕਿੰਨਾ ਕੁ ਪਿਆਰ ਮਿਲ ਰਿਹਾ ਹੈ ਇਸ ਟਾਈਮ ਲੋਕਾਂ ਦੇ, ਜਿੱਥੇ ਤੁਸੀਂ ਕਿਹਾ ਵੀ ਇਹ ਸਾਰੇ ਹਲਕੇ ਵਿੱਚ ਪਿਆਰ ਮਿਲ ਰਿਹਾ ਇਸ ਟਾਈਮ ਆਪਾਂ ਨੂੰ, ਕਿ ਤੁਸੀਂ ਲੋਕ ਚਾਹੁੰਦੇ ਆ ਕਿ ਗੁਰਦੇਵ ਸਿੰਘ ਸੰਧੂ ਨੂੰ ਜਿਹੜੀ ਟਿਕਟ ਮਿਲੇ ਤਾਂ ਕਿ ਜਿਹੜੀ ਹਲਕੇ ਦੀ ਅਹ, ਨੁਹਾਰ ਬਦਲੀ ਹੈ, ਕਿਉਂਕਿ ਗੁਰਦੇਵ ਸਿੰਘ ਇੱਕ ਸ- ਸੁੱਚੀ ਸੁੱਚੀ ਜਿਹੜੀ ਹੈ ਛਵੀ ਦੇ ਮਾਲਕ ਨੇ।
ਵੇਖੋ, ਜਿਸ ਤਰ੍ਹਾਂ ਲਾ ਲਓ ਪਾਰਟੀ ਮੇਰੀ ਟਿਕਟ ਕਰਦੀ ਆ, ਬਹੁਤ ਜ਼ਿਆਦਾ ਸਾਡੀ ਸੌਖੀ ਜਿੱਤ ਹੋਣ ਵਾਲੀ ਆ। ਉਹਦੇ 'ਚ ਇਹ ਆ ਕਿ ਕਿਤੇ ਮੈਂ ਸਮਾਜ ਸੇਵਾ ਜਿਹੜਾ ਸੰਸਥਾ ਚਲਾਈ ਆ, ਉਹ ਪੂਰਾ ਸ਼ਹਿਰ ਮੇਰਾ ਤਰਨਤਾਰਨ ਸ਼ਹਿਰ ਵਾਸੀ ਮੇਰੇ ਭਰਾ, ਮੈਨੂੰ ਉਹਨਾਂ ਤੇ ਮਾਣ ਆ, ਸਤ ਉਹ ਸਾਨੂੰ ਪਿਆਰ ਤੇ ਸਤਿਕਾਰ ਦਿੰਦੇ ਆ ਸ਼ਹਿਰ ਵਾਸੀ ਹੋਣ ਕਰਕੇ। ਤੇ ਸਾਡਾ ਸ਼ਹਿਰ ਦੇ ਵਿੱਚ ਸੱਠ ਹਜ਼ਾਰ ਵੋਟ ਆ। ਸਾਡਾ ਸ਼ਹਿਰ ਜਿਹੜਾ ਤਰਨਤਾਰਨ ਇਹੀ ਰਾਜ ਤਾਜ ਇਸ ਹਲਕੇ ਦਾ ਬਦਲਦਾ। ਤੇ ਸ਼ਹਿਰ ਸਾਰਾ ਇਸ ਤਰ੍ਹਾਂ ਵਾ ਜਿਵੇਂ ਮੈਂ ਕਿਸੇ ਦਾ ਛੋਟਾ ਭਰਾ, ਕਿਸੇ ਦਾ ਵੱਡਾ ਭਰਾ, ਸਾਰੇ ਇੱਥੇ ਦਸ ਦਸ ਮੁੰਡੇ, ਪੰਦਰਾਂ ਪੰਦਰਾਂ ਮੁੰਡੇ ਮੁਹੱਲਿਆਂ ਚੋਂ, ਗਲੀਆਂ ਚੋਂ ਗਰੁੱਪ ਬਣਾ ਕੇ ਡੇਲੀ ਮਿਲਣ ਆਉਂਦੇ, ਫੋਟੋ ਖਿਚਾਉਣ ਵਾਸਤੇ ਆਉਂਦੇ ਚਾਅ ਨਾਲ ਕਿ ਅਸੀਂ ਭਰਾ ਗੁਰਦੇਵ ਸਿੰਘ ਸੰਧੂ ਸਮਾਜ ਸੇਵੀ ਨੂੰ ਮਿਲਣਾ। ਜਿਹੜਾ ਕੋਈ ਜਾਣਦਾ ਹੁੰਦਾ, ਮੈਂ ਜਾਣਦਾ, ਆਜੋ ਲੈ ਕੇ ਚੱਲਦੇ ਹਾਂ। ਇਸ ਤਰ੍ਹਾਂ ਬੜੇ ਪਿਆਰ ਨਾਲ ਬਹੁਤ ਜ਼ਿਆਦਾ ਮਾਣ ਤੇ ਪਿਆਰ ਜਿਹੜੇ ਸਾਡੇ ਛੋਟੇ ਵੱਡੇ ਮੇਰੇ ਭਰਾ ਗਲੀਆਂ ਮੁਹੱਲਿਆਂ ਚੋਂ, ਸ਼ਹਿਰ ਦੇ ਵਿੱਚੋਂ ਕੋਈ ਕਾਰੋਬਾਰੀ ਬੰਦੇ ਵੀ ਜਿਹੜੇ ਆਮ ਵੇਖਿਆ ਕਿ ਲੋਕ ਪਿਛਾਂਹ ਰਹਿੰਦੇ ਆ ਵੀ ਅਸੀਂ ਸਾਹਮਣੇ ਨਹੀਂ ਆਉਣਾ, ਪਰ ਉਹਦੇ ਨਹੀਂ ਸਮਾਜ ਸੇਵੀ ਬੰਦਾ, ਅਸੀਂ ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ, ਉਹਦੇ ਕੋਲ ਅਸੀਂ ਸਿੱਧਾ ਜਾ ਕੇ ਬਹਿ ਕੇ ਫੋਟੋ ਲਵਾਵਾਂਗੇ ਨਾਲ। ਇਸ
ਮਤਲਬ ਜਿਸ ਤਰ੍ਹਾਂ ਹੁਣ ਇੱਕ ਸਸਪੈਂਸ ਜਿਹਾ ਬਣਿਆ ਹੋਇਆ ਕਿ ਚੇ- ਕਈ ਚਾਹਵਾਨ ਆ ਜਿਮਨੀ ਇਲੈਕਸ਼ਨ ਦੇ ਲਈ ਤੇ ਜ਼ਿਆਦਾ ਝੁਕਾਅ ਲੋਕਾਂ ਦਾ ਗੁਰਦੇਵ ਸਿੰਘ ਸੰਧੂ ਵੱਲ ਆ, ਇਹ ਹਰ ਇੱਕ ਦੀ ਉਮੀਦਾਂ ਆਸਾਂ ਇਹੀ ਆ ਕਿ ਗੁਰਦੇਵ ਸਿੰਘ ਸੰਧੂ ਟਿਕਟ ਮਿਲੇ। ਉਹਨਾਂ ਆਪਣੇ ਚਹੇਤਿਆਂ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ?
ਵੇਖੋ, ਮੈਂ ਤੁਹਾਨੂੰ ਪਹਿਲਾਂ ਇਹੋ ਦੱਸ ਚੁੱਕਾ ਵਾਂ ਵੀ ਜਿਹੜੇ ਸਾਡੇ ਹਲਕੇ ਦੇ ਲੋਕ ਜਾਂ ਤਰਨਤਾਰਨ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੀ ਧਰਤੀ ਇੱਥੇ ਉਹਨਾਂ ਦਾ ਦਰਬਾਰ ਆ। ਚਲੋ ਪਰ ਧਰਤੀ ਤੇ ਉਹਨਾਂ ਦੀ ਆਲ ਵਰਲਡ ਤੇ ਹੀ ਗੁਰੂ ਪਾਤਸ਼ਾਹ ਦੀ, ਪਰ ਇੱਥੇ ਦਰਬਾਰ ਗੁਰੂ ਪੰਜਵੇਂ ਪਾਤਸ਼ਾਹ ਦਾ ਤੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਤੇ ਦਰਬਾਰ ਹੈ। ਇੱਥੋਂ ਦੇ ਜਿਹੜੇ ਲੋਕ ਰਹਿਣ ਵਾਲੇ ਆ ਬਹੁਤ ਸਾਫ਼ ਤੇ ਚੰਗੇ ਦਿਲ ਦੇ ਇਨਸਾਨ ਆ। ਉਹ ਲੋਕ ਬੰਦੇ ਦੇ ਕੀਤੇ ਕੰਮ ਵੇਂਦੇ ਆ। ਪਿੱਛੇ ਜੇ ਜਦੋਂ ਕਰੋਨਾ ਆਇਆ ਸੀ, ਤੇ ਇਹ ਨਹੀਂ ਕਿ ਮੈਂ ਤੁਹਾਡੇ ਚੈਨਲ ਤੇ ਬੋਲਦਾ ਤੇ ਸ਼ਹਿਰ ਦੇ ਵਿੱਚ ਗੱਲ ਕੋਈ ਹੋਰ ਚੱਲੂ, ਉਹ ਸੱਚ ਸ਼ਹਿਰ ਵਾਲੇ ਦੱਸਣਗੇ, ਕਮੈਂਟ ਵੀ ਥੱਲੇ ਤੇ ਆ ਸਕਦੇ ਆ। ਤੁਹਾਡਾ ਭਰਾ ਗੁਰਦੇਵ ਸਿੰਘ ਸੰਧੂ ਉਦੋਂ ਸਫਾਈ ਸੇਵਕਾਂ ਨੇ ਹੜਤਾਲ ਕਰ ਦਿੱਤੀ ਸੀ ਤੇ ਅਸੀਂ ਵੇਖਿਆ ਵੀ ਪੰਜਵੇਂ ਪਾਤਸ਼ਾਹ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਦਰਬਾਰ ਵਾ ਤੇ ਇਹਨੂੰ ਸੰਗਤ ਜਾਂਦੀ ਤੇ ਰਾਹ 'ਚ ਕੂੜਿਆਂ ਦੇ ਢੇਰ ਲੱਗੇ, ਤੇ ਕੂੜਾ ਢੇਰ ਜਦੋਂ ਗਰਮੀ 'ਚ ਕੂੜੇ ਦਾ ਢੇਰ ਲੱਗਾ ਹੋਵੇ ਤਾਂ ਉਹ ਮੁਸ਼ਕ ਵੀ ਬਹੁਤ ਮਾਰਦਾ ਜਦੋਂ ਮਾੜਾ ਮੀਂਹ ਪੈ ਜਾਂਦਾ। ਤੇ ਸਾਰੇ ਸ਼ਹਿਰ ਵਾਸੀ ਜਾਣਦੇ ਆ ਕਿ ਗੁਰਦੇਵ ਸਿੰਘ ਸੰਧੂ ਦੀ ਸੱਚ ਦਾ ਸਾਥ ਸੰਸਥਾ ਸਮੁੱਚੀ ਟੀਮ, ਮੇਰੀ ਟੀਮ 'ਚ ਉਸ ਤਰ੍ਹਾਂ ਬੜੇ ਕਾਰੋਬਾਰੀ ਬੰਦੇ ਆ, ਚੰਗੇ ਬੜੇ ਬੜੇ ਧਨਾਢ ਬੰਦੇ, ਉਹ ਜਦੋਂ ਕਦੇ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ ਸਾਰੇ ਬੰਦੇ ਜਿਹੜੇ ਆ ਚੰਗੇ ਰੱਬ ਨੂੰ ਮੰਨਣ ਵਾਲੇ ਸੀ ਤੇ ਕਾਰੋਬਾਰ ਵੀ ਚੰਗੇ ਉਹਨਾਂ ਦੇ।
ਤੇ ਅਸੀਂ ਸਾਰਿਆਂ ਸਲਾਹ ਕਰਕੇ ਜੇਸੀਬੀ ਮਸ਼ੀਨਾਂ ਮੰਗਾਈਆਂ, ਟਰਾਲੀਆਂ ਮੰਗਾਈਆਂ, ਆਪਦੇ ਬੰਦਿਆਂ ਦੇ ਹੱਥਾਂ 'ਚ ਬਾਲਟੇ ਕਹੀਆਂ ਦੇ ਕੇ ਤੇ ਸਾਰਾ ਕੂੜਾ ਸ਼ਹਿਰ ਦਾ ਚੁੱਕ ਕੇ ਜੋ ਦਰਬਾਰ ਸਾਹਿਬ ਦੇ ਆਸ-ਪਾਸ ਜਾਂ ਗਲੀਆਂ 'ਚ ਚੁੱਕ ਕੇ ਜੇਸੀਬੀਆਂ ਨਾਲ ਲੱਦ ਕੇ ਟਰਾਲੀਆਂ ਤੇ ਸ਼ਹਿਰੋਂ ਬਾਹਰ, ਉਹ ਜਿੰਨੀ ਕੁ ਸਾਡੇ ਕੋਲ ਸੇਵਾ ਮਾਲਕ ਨੇ ਲਈ ਉਸ ਵੇਲੇ। ਤੇ ਉਦੋਂ ਲੋਕ ਕੋਈ ਘਰੋਂ ਲੱਸੀ ਬਣਾ ਕੇ ਲਿਆਵੇ, ਕੋਈ ਠੰਡਾ ਲੈ ਕੇ ਆਵੇ, ਕੋਈ ਕੁਝ ਲੈ ਕੇ ਆਵੇ, ਵੀ ਬੜੀ ਵੱਡੀ ਗੱਲ ਆ ਵੀ ਇੱਕ ਸਮਾਜ ਸੇਵੀ ਬੰਦੇ ਹੋ ਕੇ, ਇੱਕ ਕਾਰੋਬਾਰੀ ਬੰਦੇ ਹੋ ਕੇ ਤੇ ਆਣ ਕੇ ਕੂੜਾ ਹੱਥਾਂ ਤੇ ਪਾ ਕੇ ਚੁੱਕ ਕੇ ਟਰਾਲੀਆਂ ਦੇ ਵਿੱਚ ਖੜ ਰਹੇ ਆ। ਮੈਨੂੰ ਉਦੋਂ ਦਾ ਮੇਰੀ ਪਛਾਣ ਜ਼ਿਆਦੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਰਨਤਾਰਨ ਸ਼ਹਿਰ 'ਚ ਬਣੀ ਤੇ ਲੋਕ ਮੈਨੂੰ ਦਿਲੋਂ ਪਿਆਰ ਤੇ ਸਤਿਕਾਰ ਉਦੋਂ ਦਾ ਦਿੰਦੇ ਆ। ਬਾਕੀ ਰਹਿੰਦੀ ਗੱਲ, ਹੁਣ ਥੋੜ੍ਹੇ ਦਿਨ ਪਹਿਲਾਂ ਮੈਂ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਬੇਨਤੀ ਸਾਰੇ ਸ਼ਹਿਰ ਵਾਸੀਆਂ ਨੂੰ ਕੀਤੀ ਸੀ ਕਿ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਨਗਰੀ ਆ ਤੇ ਬੜੀ ਵਾਰਾਂ ਲੋਕੀ ਇੱਥੋਂ ਦੇ ਐਮ ਐਲ ਏ ਬਣੇ ਤੇ ਬੜੇ ਰਾਜ ਤਾਜ ਹੰਢਾ ਕੇ ਗਏ, ਪਰ ਉਹ ਪਰਲੇ ਬੰਨੇ ਸ਼ਹਿਰ ਦੇ ਇੱਕ ਕੂੜੇ ਦਾ ਡੈਂਪ ਬਹੁਤ ਵੱਡਾ ਲੱਗਾ, ਦੂਰੋਂ ਦਿਖਦਾ, ਉਹ ਮੁਸ਼ਕ ਮਾਰਦਾ, ਕਾਂ ਕੁੱਤੇ ਉੱਥੇ ਕੀ ਕੁਛ ਬਣਿਆ ਹੁੰਦਾ, ਜਦੋਂ ਉਧਰਲੇ ਮੁਹੱਲੇ ਦਾ ਜੀਣਾ ਹੀ ਦੁੱਭਰ ਹੋਇਆ ਪਿਆ। ਪਰ ਤੁਹਾਡੇ ਭਰਾ ਗੁਰਦੇਵ ਸਿੰਘ ਸੰਧੂ ਨੇ ਆਪਣੇ ਸ਼ਹਿਰ ਵਾਸੀਆਂ ਤੋਂ ਹੱਥ ਜੋੜ ਕੇ ਉਹ ਸੇਵਾ ਮੰਗੀ ਆ ਵੀ ਜੇ ਮੈਨੂੰ ਤੁਸੀਂ ਐਮ ਐਲ ਏ ਬਣਾਉਂਦੇ ਜੋ, ਹੋ ਸਕਦਾ ਅਸੀਂ ਪਰਸਨਲ ਵੀ ਆਪਣੇ ਕਿਸੇ ਸਾਡੀ ਸਮਾਜ ਸੇਵੀ ਸੰਸਥਾ ਜਿਹੜੀ ਅੱਜ ਤੱਕ ਅਸੀਂ ਇਹ 'ਚ ਉਗਰਾਹੀ ਨਹੀਂ ਕਦੀ ਕੀਤੀ, ਪਰ ਮੇਰੀ ਸਾਰੀ ਸਮੁੱਚੀ ਟੀਮ ਤੋਂ ਜਿਹੜੇ ਬਾਹਰ ਦੇਸ਼ ਵਿਦੇਸ਼ ਮੇਰੀ ਟੀਮ ਬੈਠੀ ਆ, ਉਹ ਮੈਨੂੰ ਕਹਿੰਦੇ ਸੰਧੂ ਸਾਹਿਬ ਇੱਕ ਇਹ ਕੰਮ ਕਰਨ ਵਾਲਾ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇਹ ਪਵਿੱਤਰ ਨਗਰੀ ਆ, ਇੱਥੇ ਚਾਰ ਚੁਫੇਰੇ ਰਸਤਿਆਂ ਦੇ ਫੁੱਲ ਫੁਲਵਾੜੀ ਲੱਗੀ ਹੋਵੇ, ਸਫਾਈ ਹੋਵੇ ਤੇ ਪਤਾ ਲੱਗੇ ਜੇ ਕੋਈ ਬਾਹਰੋਂ ਆਵੇ ਕਿ ਵਾਕਿਆ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ 'ਚ ਉੱਥੇ ਦਰਬਾਰ ਦਰਸ਼ਨ ਕਰਨ ਗਏ। ਤੇ ਕਹਿੰਦੇ ਇੱਕ ਉਹ ਜਿਹੜਾ ਕੂੜੇ ਦਾ ਡੈਂਪ ਕਿਸ ਹਿਸਾਬ ਨਾਲ ਬਾਹਰ ਕਰੀਏ। ਮੈਂ ਕਿਹਾ ਜੀ ਵੇਖੋ ਸਰਕਾਰਾਂ ਤੇ ਅੱਗੇ ਵੀ ਬਣਦੀਆਂ ਰਹੀਆਂ, ਤੇ ਹੁਣ ਕਿਹਦਾ ਸਰਕਾਰਾਂ 'ਚ ਕੋਈ ਦਿੱਕਤ ਆਉਂਦੀ ਹੋਵੇ ਜਿਹੜਾ ਚੁੱਕਿਆ ਨਹੀਂ ਗਿਆ, ਹਨਾ। ਤੇ ਫਿਰ ਅਸੀਂ ਉਹਨਾਂ ਨੇ ਮੈਨੂੰ ਕਿਹਾ ਵੀ ਸੰਧੂ ਸਾਹਿਬ ਇਹ ਚਾਰ ਪੰਜ ਕਿੱਲੇ ਜ਼ਮੀਨ ਲੈ ਕੇ ਕਿਤੇ ਵੀ ਬਾਹਰ ਹੋ ਸਕਦਾ। ਤੇ ਅਸੀਂ ਸੰਗਤ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਵੀ ਅਸੀਂ ਕੋਈ ਬਹੁਤ ਉੱਚੀ ਗੱਲ ਨਹੀਂ ਕਰਦੇ, ਅਸੀਂ ਨਿਮਾਣੇ ਸਿੱਖ ਦੀ ਤਰ੍ਹਾਂ ਇਹ ਸ਼ਹਿਰ ਵਾਸੀਆਂ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮੈਂ ਗੁਰਦੇਵ ਸਿੰਘ ਸੰਧੂ ਸਮੁੱਚੀ ਟੀਮ ਵੱਲੋਂ, ਉਹ ਭਾਵੇਂ ਬਾਹਰ ਜ਼ਮੀਨ ਅਸੀਂ ਆਪਦੇ ਪਰਸਨਲ ਪੈਸਿਆਂ ਨਾਲ ਮੁੱਲ ਲੈ ਕੇ ਉਹ ਕੂੜੇ ਦਾ ਡੈਂਪ ਕੱਢ ਦੇਵਾਂਗੇ। ਤੇ ਸ਼ਹਿਰ ਵਾਸੀਆਂ ਨੇ ਇਹੋ ਕਿਹਾ ਵੀ ਆਪ ਮੈਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ, ਜੇ ਤੁਸੀਂ ਐਮ ਐਲ ਏ ਬਣਾਉਂਦੇ ਆ ਤਾਂ ਮੈਂ ਕੂੜੇ ਦਾ ਡੈਂਪ ਜਿਹੜਾ ਪਰਸਨਲ ਤੌਰ 'ਤੇ ਵੀ ਅਸੀਂ ਉਹਨੂੰ ਬਾਹਰ ਕੱਢਾਂਗੇ। ਬਾਕੀ ਦੋਵੇਂ ਜਿਹੜੀਆਂ ਰੋਹੀਆਂ ਵਾ ਉਹ ਸਰਕਾਰ ਤੋਂ ਕਹਿ ਕੇ ਜਦੋਂ ਮੈਨੂੰ ਸੇਵਾ ਮਿਲੂਗੀ, ਐਮ ਐਲ ਏ ਬਣਿਆ ਹੂੰ, ਤੇ ਮੈਂ ਸਰਕਾਰ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਉਹਨੂੰ ਕੋਸ਼ਿਸ਼ ਕਰਾਂਗੇ ਅੰਡਰਗਰਾਊਂਡ ਕਰਾਵਾਂਗੇ। ਇਹਨਾਂ 'ਤੇ ਵੀ ਫੁੱਲ ਫਲ ਬੂਟੇ ਲੱਗੇ ਹੋਣ, ਲੋਕੀ ਸੈਰ ਕਰਨ, ਤੁਰਨ ਫਿਰਨ, ਤੇ ਜਿੰਨਾ ਕੁ ਸ਼ਹਿਰ ਦਾ ਏਰੀਆ ਇਹ ਦੋਵੇਂ ਰੋਹੀਆਂ ਅੰਡਰਗਰਾਊਂਡ ਹੋਣੀਆਂ ਚਾਹੀਦੀਆਂ। ਆਪਾਂ ਤਾਂ ਸੋਚ ਇਹ ਰੱਖੀ, ਅੱਗੇ ਮਾਲਕ ਜਾਣਦਾ ਸੱਚੇ ਪਾਤਸ਼ਾਹ।
ਧੰਨਵਾਦ ਜੀ ਸਰ, ਗੱਲਬਾਤ ਕਰਨ ਤੇ ਤੁਹਾਡਾ ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਵੀ, ਜੀ ਆਇਆਂ ਦਾ, ਸਾਰੀ ਟੀਮ ਦਾ, ਸਮੁੱਚੀ ਦਾ, ਸੰਧਵਾਂ ਸਾਹਿਬ, ਮਿਹਰਬਾਨੀ।
ਉਹ ਸਨ ਸੱਚ ਦਾ ਸਾਥ ਸੰਸਥਾ ਦੇ ਪ੍ਰਧਾਨ ਸਰਦਾਰ ਗੁਰਦੇਵ ਸਿੰਘ ਸੰਧੂ, ਜੋ ਕਿ ਇਸ ਟਾਈਮ ਆਮ ਆਦਮੀ ਪਾਰਟੀ ਦੇ ਅਹ, ਜੰਗਲਾਤ ਮਹਿਕਮੇ ਦੇ ਵਾਈਸ ਚੇਅਰਮੈਨ ਨੇ। ਬੜੀ ਉੱਚੀ ਸੋਚ ਰੱਖਦੇ ਨੇ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਵਿੱਤਰ ਨਗਰੀ ਹੈ। ਇਸ ਨਗਰੀ ਵਾਸਤੇ ਬਹੁਤ ਵੱਡੀਆਂ ਇਹਨਾਂ ਦੇ ਦਿਲ ਦੇ ਵਿੱਚ ਤਮੰਨਾ ਹੈ ਕਿ ਇਸ ਅਹ, ਸ਼ਹਿਰ ਨੂੰ ਕਿਸ ਤਰ੍ਹਾਂ ਸੁੰਦਰਤਾ ਰੱਖਣੀ ਹੈ, ਔਰ ਪੂਰੇ ਹਲਕੇ ਦੇ ਵਿੱਚ ਇਹਨਾਂ ਦੇ ਪ੍ਰਤੀ ਦਿਲਾਂ ਦੇ ਵਿੱਚ ਬੜਾ ਮਾਣ ਹੈ, ਸਤਿਕਾਰ ਹੈ। ਅੱਜ ਵੀ ਲੋਕ ਚਾਹੁੰਦੇ ਨੇ।
ਕਿ ਦੋ ਹਜ਼ਾਰ ਪੱਚੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਵਿੱਚ ਸਰਦਾਰ ਗੁਰਦੇਵ ਸਿੰਘ ਟਿਕਟ ਮਿਲੇ ਤਾਂ ਇਹ ਹਲਕੇ ਦੀ ਨੁਹਾਰ ਬਦਲ ਸਕਦੇ ਨੇ। ਹੁਣ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਜਿਹੜੀ ਹਾਈ ਕਮਾਂਡ ਕਿਹਨੂੰ ਟਿਕਟ ਦੇ ਕੇ ਨਵਾਜਦੀ ਹੈ। ਤੁਸੀਂ ਬਣੇ ਰਹੋ D five channel ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।